ਸਾਨੂੰ ਪੱਤਰਕਾਰ ਸਾਹਿਬ ਕਹਿੰਦੇ ਸੁੱਟ ਕੇ ਵਿਖਾਉਂਦੇ ਚੀਜ਼ਾਂ, ਉਹ ਵਿਖਾਓ ਜੀ। ਲਓ ਜੀ, ਆਹ ਵੇਖੋ, ਇਹ ਤਾਂ ਚਲੋ ਸੁੱਟ ਕੇ ਨਹੀਂ ਵਿਖਾਉਣਾ, ਢਾਈ ਸੌ ਰੁਪਏ ਦਾ ਸਿਰਫ ਹੈਗਾ ਜੀ ਇਹ ਵਾਟਰ ਕੂਲਰ ਛੇ ਲੀਟਰ ਦਾ, ਸਾਢੇ ਤਿੰਨ ਸੌ ਦਾ ਬਾਜ਼ਾਰ 'ਚ ਮਿਲਦਾ ਹੈ। ਉਸ ਤੋਂ ਬਾਅਦ ਇਹ ਵੇਖੋ ਜੀ, ਇਹ ਹੈਗਾ ਸਾਢੇ ਚਾਰ ਸੌ ਵੀਹ ਰੁਪਏ ਦਾ ਮਿਲੇਗਾ, ਛੇ ਸੌ ਸੱਤ ਸੌ ਦਾ ਬਾਜ਼ਾਰ 'ਚ ਮਿਲਦਾ ਹੈ। ਲੀਕ ਦੀ ਗਾਰੰਟੀ ਹੈ, ਡ੍ਰੀਮ ਕੰਪਨੀ ਦਾ। ਉਸ ਤੋਂ ਬਾਅਦ ਸੌ ਸੌ ਰੁਪਏ ਸਾਈਜ਼ ਦਾ ਵਾਧਾ। ਆ ਲਓ ਜੀ, ਸੁੱਟ ਕੇ ਵਿਖਾਉਣ ਵਾਲਾ ਭਾਨੂਪ੍ਰਿਆ ਕੰਪਨੀ ਦਾ, ਸੁੱਟੀ ਜਾਓ ਭਾਵੇਂ, ਇੱਕ ਸਾਲ ਦੀ ਗਾਰੰਟੀ ਆ। ਆਹ ਵੇਖੋ ਭਾਨੂਪ੍ਰਿਆ ਕੰਪਨੀ ਦਾ ਜੀ। ਆ ਜਾਓ ਜੀ। ਉਸ ਤੋਂ ਬਾਅਦ ਇਹ ਵੇਖੋ ਜੇਪੀ ਕੰਪਨੀ ਦਾ, ਉੱਤੇ ਖੜੇ ਹੋ ਜਾਓ, ਚਾਲੀ ਪਰਸੈਂਟ ਲੈਸ ਮਿਲੇਗੀ। ਲਓ ਜੀ, ਜੇਪੀ ਬ੍ਰਾਂਡ, ਸੁੱਟੀ ਜਾਓ ਨਹੀਂ ਭਾਵੇਂ, ਕੋਈ ਪਰਵਾਹ ਨਹੀਂ ਜੀ। ਆਹ ਚੰਗਾ ਭਲਾ ਜੋ ਵੇਖੋ ਇੱਧਰ ਆ ਜਾਓ। ਉਸ ਤੋਂ ਬਾਅਦ ਜੂਸਰ ਜੀ, ਸਿਰਫ ਕਿੰਨੇ ਦਾ ਜੂਸਰ ਦਵਾਂਗੇ? ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ, ਜਿੰਨੇ ਮਰਜ਼ੀ ਪੀਸ ਲਓ, ਦੋ ਸੌ ਰੁਪਏ ਦਾ। ਆ ਜਾਓ ਜੀ ਅੱਗੇ, ਆ ਜਾਓ ਵੀਰ ਜੀ। ਇਹ ਵੇਖੋ ਜੀ ਸਕੀਮ, ਪ੍ਰੈਸ ਫ੍ਰੀ ਲਾਤੀ ਆ ਸੀਬੀਐਸ ਕੰਪਨੀ ਨੇ ਜੂਸਰ ਦੇ ਨਾਲ। ਤਿੰਨ ਹਜ਼ਾਰ ਦਾ ਜੂਸਰ ਸੀਗਾ, ਮੈਟਲ ਬਾਡੀ ਸੀਗੀ। ਇਹ ਵੇਖੋ ਜੀ, ਇਹ ਹੈਗਾ ਸੋਲਾਂ ਸੌ ਰੁਪਏ ਦਾ ਸਿਲਵਰ ਦੀ ਮੋਟਰ ਵਾਲਾ। ਤੇ ਬਾਜ਼ਾਰ 'ਚ ਪੱਚੀ ਸੌ ਤਿੰਨ ਹਜ਼ਾਰ ਲੋਕੀ ਤਾਂਬੇ ਦੀ ਕਹਿ ਕੇ ਠੱਗੀ ਜਾਂਦੇ। ਸਾਲ ਦੀ ਗਾਰੰਟੀ ਹੈਗੀ ਆ, ਪਰ ਸਿਲਵਰ ਦੀ ਮੋਟਰ ਜੋ ਸੋਲਾਂ ਸੌ ਰੁਪਏ ਦਾ। ਇਹ ਹੈਗਾ ਜੋ ਜੀ ਤਿੰਨ ਹਜ਼ਾਰ ਰੁਪਏ ਦਾ ਸੀਬੀਐਸ ਕੰਪਨੀ ਦਾ, ਜੱਗਾਂ ਦੇ ਸਾਈਜ਼ ਵੱਡੇ, ਸਭ ਕੁਝ। ਇਹਨਾਂ ਦਾ ਪ੍ਰੈਸ ਫ੍ਰੀ ਲਾਤੀ ਜੋ ਜੀ। ਇਹ ਇੱਕ ਮਹੀਨੇ ਵਾਸਤੇ ਆਫਰ ਹੈ ਜੀ। ਅੱਜ ਹੈਗੀ ਹੈ ਜੀ ਪੰਦਰਾਂ ਪੰਜ, ਪੰਦਰਾਂ ਛੇ ਤੱਕ ਆਫਰ ਜੋ। ਇਹ ਮਟਕਾ ਮਧਾਣੀ ਵੇਖੋ ਜੀ, ਮਟਕਾ ਮਧਾਣੀ ਕਿੰਨੇ ਦੀ ਵੀਰ ਜੀ? ਸਿਲਵਰ ਦੀ ਮੋਟਰ ਵਾਲੀ ਚਾਰ ਸੌ ਵਾਟ ਦੀ ਜਿਹੜੀ ਗਿਆਰਾਂ ਸੌ ਰੁਪਏ ਦੀ ਕਰਤੀ ਜੋ। ਇਹ ਹੁਣ ਬਣਾਈ ਉਹਨਾਂ ਵੀ ਸਸਤੀਆਂ ਮਿਲਦੀਆਂ ਬਾਜ਼ਾਰ 'ਚ ਸੀਬੀਐਸ ਕੰਪਨੀ ਨੇ। ਜਿਹੜੀ ਅਸਲੀ ਤਾਂਬੇ ਦੀ ਮੋਟਰ ਆ, ਉਹ ਮਿਲੇਗੀ ਵੀਰ ਜੀ ਚੌਦਾਂ ਸੌ ਰੁਪਏ ਦੀ, ਦੋ ਸਾਲ ਦੀ ਗਾਰੰਟੀ ਕਰਤੀ ਜੀ ਉਹਦੀ, ਦੋ ਸਾਲ ਦੀ। ਆ ਜਾਓ ਜੀ। ਇਹ ਬੋਤਲਾਂ ਸੌ ਸੌ ਰੁਪਏ ਦੀਆਂ ਬੱਚਿਆਂ ਦੀਆਂ, ਟਿਫਨ ਸੌ ਸੌ ਪੰਜਾਹ ਪੰਜਾਹ ਰੁਪਏ ਤੋਂ ਸ਼ੁਰੂ ਹੋਏ ਨੇ ਆ, ਬਾਕੀ ਜਿਸ ਤਰ੍ਹਾਂ ਮਰਜ਼ੀ ਲਓ। ਇਹ ਜੂਸਰ ਵੇਖੋ ਜੀ ਸਿਆਤਾ ਦਾ, ਬੜੀ ਬੋਤਲ। ਇਹ ਵੇਖੋ ਜੀ, ਲੋਕੀ ਸਕੀਮ ਖਾ ਜਾਂਦੇ, ਪ੍ਰੈਸ ਨਾਲ ਆਉਂਦੀ ਜੋ, ਦੀਵਾਲੀ ਤੇ ਦਿੱਤੀ ਸੀ, ਹੁਣ ਵੀ ਦਵਾਂਗੇ। ਕੋਈ ਉਣੰਜਾ ਸੌ ਦਾ ਨਹੀਂ ਦੇਣਾ ਜੋ, ਕੋਈ ਇਕਵੰਜਾ ਸੌ ਦਾ ਨਹੀਂ ਦੇਣਾ, ਰੇਟ ਲਾਵਾਂਗੇ ਤਰਵੰਜਾ ਸੌ ਰੁਪਿਆ। ਪ੍ਰੈਸ ਨਾਲ ਆਉਂਦੀ ਆ, ਨਾਲ ਦਵਾਂਗੇ, ਦੋ ਸਾਲ ਦੀ ਗਾਰੰਟੀ ਵੀ ਨਾਲ ਦਵਾਂਗੇ। ਉਸ ਤੋਂ ਬਾਅਦ ਆ ਲਓ ਜੀ, ਆਉਂਦਾ ਨਾ ਫੜ ਦੂੰ। ਇਹ ਵੇਖੋ ਜੀ ਮਿਕਸੀ, ਅਸਲੀ ਨਹੀਂ ਸਿਲਵਰ ਦੀ ਮੋਟਰ, ਨਕਲੀ, ਸਾਲ ਦੀ ਗਾਰੰਟੀ ਦੇ ਦਿੰਦੇ, ਪਰ ਸਿਲਵਰ ਦੀ ਮੋਟਰ ਜੋ ਇਹ ਨੌ ਸੌ ਰੁਪਏ ਦੀ ਜੋ, ਬਾਜ਼ਾਰ 'ਚ ਪੰਦਰਾਂ ਸੌ ਦੀ ਵਿਕਦੀ ਆ। ਅਸਲੀ ਇਹ ਜੋ ਸੈਲੋ ਕੰਪਨੀ ਆ, ਪੜ੍ਹ ਲਓ ਜੀ, ਅਮਿਤਾਭ ਬੱਚਨ ਦੀ ਫੋਟੋ ਦੇ ਨਾਲ ਤਿੰਨ ਜੱਗ ਜੋ, ਇਹ ਅਠਾਰਾਂ ਸੌ ਰੁਪਏ ਦੀ ਆ, ਦੋ ਸਾਲ ਦੀ ਗਾਰੰਟੀ, ਆਨਲਾਈਨ ਕਰੇ ਠੀਕ ਕਰਨ ਆਉਣਗੇ। ਉਸ ਤੋਂ ਬਾਅਦ ਇਹ ਮਧਾਣੇ ਹੀ ਬਣਾਤੇ ਲੱਕੜ ਦੇ, ਕਹਿੰਦੇ ਮਧਾਣੇ ਨਹੀਂ ਮਿਲਦੇ, ਕੋਈ ਨੇ ਕਮੈਂਟ ਕੀਤਾ ਮਧਾਣੇ ਲੱਕੜ ਦੇ ਨਹੀਂ ਮਿਲਦੇ, ਜਿੰਨੇ ਮਰਜ਼ੀ ਲਓ ਜੀ, ਸੀਬੀਐਸ ਕੰਪਨੀ ਸਾਰੀ ਆਈਟਮ ਮਿਲੇਗੀ, ਪੰਦਰਾਂ ਕਿਲੋ, ਪੱਚੀ ਕਿਲੋ, ਪੰਜ ਕਿਲੋ ਸਾਰੇ ਸਾਈਜ਼ ਮਿਲ ਜਾਣਗੇ। ਆ ਜਾਓ ਜੀ।
ਉਸ ਤੋਂ ਬਾਅਦ ਇਹ ਵੇਖੋ ਜੀ, ਬਾਰਾਂ ਲੀਟਰ ਦਾ ਵਾਟਰ ਕੂਲਰ ਕਿੰਨੇ ਦਾ ਲੱਗੇਗਾ? ਸਿਰਫ ਅੱਠ ਸੌ ਰੁਪਏ ਦਾ। ਪੰਦਰਾਂ ਸੌ ਦਾ ਵਿਕਦਾ ਜੀ ਬਾਜ਼ਾਰ 'ਚ, ਸਿਰਫ ਅੱਠ ਸੌ ਰੁਪਏ ਦਾ ਬਾਰਾਂ ਲੀਟਰ। ਚੈੱਕ ਕਰ ਲਓ ਜੀ, ਸਾਈਜ਼ ਫੋਟੋ ਖਿੱਚ ਲਓ। ਲਓ, ਇਹ ਭਾਵੇਂ ਸਕਰੀਨਸ਼ਾਟ ਖਿੱਚ ਕੇ ਲੈ ਜਾਓ, ਵਾਧੂ ਮਿਲਣਗੇ ਪੀਸ। ਇਹ ਨਹੀਂ ਕਹਿਣਾ ਵੀ ਅੱਜ ਤੱਕ ਹੈ ਤੇ ਕੱਲ ਤੱਕ ਹੈ, ਜਿੰਨੇ ਮਰਜ਼ੀ ਲਓ। ਇਹ ਹੈਗਾ ਜੋ ਅੱਠ ਸੌ ਰੁਪਏ ਦਾ। ਜੇ ਬ੍ਰਾਂਡ ਲੈਣਾ ਤੇ ਉਸ ਤੋਂ ਅੱਗੇ ਆ ਜਾਓ। ਛੱਡ ਦੇ, ਜਿਹੜੀ ਬਣ ਜਾਂਦੀ ਬਹੁਤ ਫੜੀ ਜਾ, ਉਹ ਵੀ ਫੜ ਦੂਜਾ ਵੀ। ਆ ਲਓ ਜੀ, ਇਹ ਜੋ ਬ੍ਰਾਂਡ ਆ। ਆ ਜਾਓ ਫਿਰ। ਇਹ ਸੀਵੀਐਸ ਦਾ ਜੀ ਵੀਰ ਜੀ, ਇਹਦੀ ਪੰਜਾਹ ਪਰਸੈਂਟ ਲੈਸ ਮਿਲ ਜੇਗੀ ਜੀ। ਇੱਕ ਪੰਜ ਦੋ ਹਜ਼ਾਰ ਚੌਵੀ ਅੱਜ ਇੱਕ ਪੰਜ ਇੱਕ ਛੇ ਦੋ ਹਜ਼ਾਰ ਚੌਵੀ ਤੱਕ ਇੱਕ ਮਹੀਨਾ ਆਫਰ, ਕੋਈ ਇੱਕ ਦਿਨ ਦੋ ਦਿਨ ਨਹੀਂ ਆਫਰ। ਆ ਜਾਓ ਜੀ, ਅੱਗੇ ਆ ਜਾਓ ਵੀਰ ਜੀ। ਇਹ ਕੱਪ ਸੌ ਰੁਪਏ ਦੇ ਵਾਧੂ ਡਿਜ਼ਾਈਨ ਸੌ ਰੁਪਏ ਦੇ ਸ਼ੁਰੂ। ਇਹ ਵੇਖੋ ਜੀ, ਲੋਕ ਕਹਿੰਦੇ ਸੀ ਬਹੁਤ ਪਰੇਸ਼ਾਨ ਹੈ, ਕਦੀ ਅੰਮ੍ਰਿਤਸਰ ਜਾਣਾ ਪੈਂਦਾ ਸਾਨੂੰ ਡੱਬੇ ਲੈਣ। ਇਹ ਕੋਰੀਅਰ ਕਰਨ ਵਾਸਤੇ ਇਹਦਾ ਟੈਚੀ ਬਣਾਤਾ ਡੱਬੇ ਛੱਡ ਕੇ। ਸਭ ਤੋਂ ਵੱਡਾ ਸਾਈਜ਼, ਛੋਟੇ ਤੋਂ ਛੋਟਾ ਸਾਈਜ਼ ਮਿਲ ਜੇਗਾ। ਜਿੱਦਾਂ ਬਾਹਰ ਚੀਜ਼ਾਂ ਭੇਜਣੀਆਂ ਜੀ, ਜਿੱਦਾਂ ਮਰਜ਼ੀ ਵੱਡਾ ਡੱਬਾ। ਇਹ ਵੇਖੋ, ਇਹ ਵੇਖੋ ਕਿੱਡਾ ਸਾਈਜ਼। ਉਸ ਤੋਂ ਬਾਅਦ ਇਹ ਬੋਤਲਾਂ ਜਿਹੜੀਆਂ ਜੀ ਸਾਡੇ ਕੋਲ ਮਿਲ ਗਏ ਬ੍ਰਾਂਡ, ਕੋਈ ਇਹ ਚਾਲੂ ਕੰਪਨੀ ਦਾ ਨਹੀਂ, ਤੀਹ ਰੁਪਏ ਦੀ ਬੋਤਲ ਹੈ। ਜੇ ਚਾਲੂ ਲੈਣੀ ਹੋਏਗੀ ਉਹ ਵੀ ਹੈਗੀ ਆ ਸੇਕਲ ਕੰਪਨੀ ਦੀ, ਪਰ ਉਹ ਨੱਪ ਕੇ ਜ਼ਰੂਰ ਵੇਖਿਓ। ਇਹ ਮਿਲੇਗੀ ਪੰਜਾਹ ਰੁਪਏ ਦੀ। ਸੌ ਦੀਆਂ ਦੋ ਬੋਤਲਾਂ ਨਹੀਂ, ਸੌ ਦੀਆਂ ਤਿੰਨ ਨਹੀਂ ਵੇਚਣੀਆਂ, ਉਹ ਵੇਚਾਂਗੇ ਤੀਹ ਰੁਪਏ ਦੀ ਇੱਕ। ਉਹ ਲੈਣੀ ਤੇ ਉਹ ਵੀ ਹੈਗੀ ਸਾਡੇ ਕੋਲ ਵਾਧੂ ਪਈਆਂ ਜੀ, ਵਿਖਾ ਦਿੰਦੇ ਉਹ ਵੀ ਲਿਆ ਫੜ ਕੇ ਕਾਕੇ। ਐਨ ਆਰ ਆਈ ਗਾਹਕਾਂ ਵਾਸਤੇ ਆ। ਇਹ ਮੰਗਦੇ ਸੀ ਬੱਚੇ ਵੀ ਮਾਈਕ੍ਰੋਵੇਵ ਤੇ ਓਵਨ ਦੀ ਪ੍ਰੋਬਲਮ ਆ। ਇੱਧਰ ਸਾਈਜ਼ ਵੇਖੋ ਜੀ, ਇੱਧਰ ਬਹੁਤ ਵੱਡਾ ਸਾਈਜ਼ ਆ ਮਾਈਕ੍ਰੋਵੇਵ ਓਵਨ। ਫਿਰ ਸੰਜੀਵ ਕਪੂਰ ਦੀ ਕੰਪਨੀ ਆ, ਚੈੱਕ ਕਰੋ ਭਾਜੀ, ਲਾਗੇ ਲਿਆਓ। ਸੰਜੀਵ ਕਪੂਰ ਕੰਪਨੀ ਦਾ, ਇਹ ਤੇ ਵੀ ਤੁਹਾਨੂੰ ਪੰਜਾਹ ਪਰਸੈਂਟ ਲੈਸ ਮਿਲੇਗੀ। ਸਟੀਲ ਦੀ ਡੱਬੀ ਲੈ ਲਓ, ਆ ਤਿੰਨ ਡੱਬੀਆਂ ਲੈ ਲਓ, ਦੋ ਡੱਬੀਆਂ ਵੱਡੀਆਂ ਲੈ ਲਓ, ਸੰਜੀਵ ਕਪੂਰ ਕੰਪਨੀ ਦਾ ਮਾਲ ਸਾਰਾ। ਆ ਜਾਓ ਜੀ ਅੱਗੇ। ਲਓ ਵੀਰ ਜੀ, ਰੋਟੀਆਂ ਦੇ ਡੱਬੇ ਫੇਰ ਡਿਮਾਂਡ ਆਈ ਸੀ, ਲੋਹੜੀ ਦੇ ਵੀ ਦਿੱਤੇ ਤੁਸੀਂ ਤੇ ਦੀਵਾਲੀ ਦੇ ਵੀ ਦਿੱਤੇ, ਹੁਣ ਤੁਸੀਂ ਨਹੀਂ ਦੇ ਰਹੇ। ਇਹ ਮਿਲੇਗਾ ਜੀ, ਸਾਈਜ਼ ਵੇਖੋ, ਦੋ ਸੌ ਰੁਪਏ ਦਾ ਡੱਬਾ। ਕਵਾਂਗੇ ਨਹੀਂ, ਦਵਾਂਗੇ। ਇੱਕ ਮਹੀਨਾ ਆਫਰ ਜੋ ਇੱਕ ਪੰਜ ਚੌਵੀ ਤੋਂ ਲੈ ਕੇ ਇੱਕ ਛੇ ਚੌਵੀ ਤੱਕ। ਕਿੱਥੇ ਆਉਣਾ ਪਏਗਾ ਜੀ? ਕੱਕੜ ਬਰਤਨ ਸਟੋਰ, ਖੇਮਕਰਨ ਰੋਡ, ਭਿੱਖੀਵਿੰਡ। ਚੁਰਾਨਵੇਂ ਇੱਕ ਬਹੱਤਰ ਪਚੱਤਰ ਛੇ ਚੌਂਤੀ ਮੋਬਾਈਲ ਨੰਬਰ ਜੋ ਜੀ। ਖੇਮਕਰਨ ਆਉਂਦੇ ਪੈਟਰੋਲ ਪੰਪ ਦੇ ਨਾਲ ਪਹਿਲੀ ਦੁਕਾਨ, ਪੰਜਾਬੀ 'ਚ ਲਿਖਿਆ ਜੀ ਉੱਤੇ ਜੀ। ਆ ਲਓ ਜੀ, ਇਹ ਡੇਢ ਸੌ ਰੁਪਏ ਦਾ। ਇਹ ਵੇਖੋ ਸਾਈਜ਼, ਤਿੰਨ ਸੌ ਰੁਪਏ ਦਾ, ਮਿੰਤੀ ਮਾਰੋ ਗੇਟ ਤੋਂ ਹੀ ਵੱਡਾ। ਆ ਜਾਓ ਜੀ, ਇਹ ਉਹੀ ਸਾਈਜ਼ ਫੇਰ ਮਿਲਣਗੇ ਜਿੱਦਾਂ ਦੀਵਾਲੀ ਦੇ ਦਿੱਤੇ ਸੀਗੇ, ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ, ਵੱਡਾ ਪੰਜ ਹਜ਼ਾਰ ਸਾਈਜ਼। ਪ੍ਰਸ਼ਾਦੇ ਪਾਉਣ ਵਾਲੇ ਭਾਵੇਂ ਪ੍ਰਸ਼ਾਦ ਪਾਓ। ਆ ਲਓ ਜੀ, ਇਹ ਵੇਖੋ ਸਾਈਜ਼ ਕਿੰਨੇ ਦਾ ਦਵਾਂਗੇ ਅਸੀਂ? ਢਾਈ ਸੌ ਦਾ ਨਹੀਂ ਕਹਿਣਾ ਜੀ ਇਹ, ਇਹ ਜਿੰਨੇ ਦਾ ਦਵਾਂਗੇ, ਤਿੰਨ ਸੌ ਦਾ ਦੀਵਾਲੀ ਦੇ ਦਿੱਤਾ, ਲੋਹੜੀ ਦੇ ਦਵਾਂਗੇ, ਦਿੱਤਾ ਵੀ ਹੈ ਸੰਗਤਾਂ ਨੂੰ। ਕੋਈ ਗਲਤ ਆਪਾਂ ਕੰਮ ਕੀਤਾ ਹੋਵੇ ਤਾਂ ਕਮੈਂਟ ਦੇ ਵਿੱਚ ਜ਼ਰੂਰ ਕਹੋ ਵੀ ਜਿਹੜਾ ਕਿਹਾ ਉਹ ਦਿੱਤਾ ਆ। ਵੇਖੋ ਜੀ, ਨਾ ਗਲਤ ਕਰਨਾ ਹੈ ਤੇ ਨਾ ਗਲਤ ਕਹਿਣਾ ਹੈ। ਇਹ ਤਿੰਨ ਸੌ ਰੁਪਏ ਦੇ ਵਿੱਚ ਕਲਰ ਵੇਖੋ ਤੁਸੀਂ, ਗਰੰਟੀ ਵਿਦ ਨਾਲ। ਇਹ ਵੇਖੋ, ਇਹ ਵੀ ਤਿੰਨ ਸੌ ਦਾ। ਇਹ ਨਵਾਂ ਮਾਡਲ ਆ ਗਿਆ ਜੀ ਇੱਕ, ਐਰਕੀ ਬਣਾਤਾ ਉਹਨਾਂ ਗਰਮੀਆਂ ਦਾ ਤੋਹਫਾ। ਵੱਡਾ ਹੈਂਡਲ ਦੇਖੋ, ਬੱਚੇ ਲਈ ਜਿੱਦਾਂ ਮਰਜ਼ੀ ਸਫ਼ਰ 'ਚ ਲਿਜਾਓ, ਕੋਈ ਡਿੱਗਦਾ ਨਹੀਂਗਾ। ਇਹਦੀ ਵੀ ਗਾਰੰਟੀ ਆ, ਸਾਢੇ ਤਿੰਨ ਸੌ ਰੁਪਏ ਦਾ ਇਹ। ਉਸ ਤੋਂ ਬਾਅਦ ਦਰਾਜ ਜੇਪੀ ਕੰਪਨੀ ਦਾ ਆਲ ਓਵਰ ਮਾਲ ਜਿਹੜਾ ਮਰਜ਼ੀ ਲਓਗੇ, ਚਾਲੀ ਪਰਸੈਂਟ ਲੈਸ। ਵੱਡੇ ਵੱਡੇ ਡਸਟਬਿਨ ਲਓ, ਜੋ ਮਰਜ਼ੀ ਲਓ ਜੀ। ਇਹ ਚਪਾਤੀ ਬਾਕਸ ਲਓ, ਹੋਲਸੇਲ ਦਾ ਕੰਮ ਆ। ਆਪਾਂ ਅੱਗੇ ਵੀ ਕਿਹਾ ਸੀ, ਹੁਣ ਡਿਸਪਲੇ ਕਰ ਰਹੇ ਹਾਂ ਜਲਦੀ, ਸ਼ੀਸ਼ਾ ਸ਼ੂਸ਼ਾ ਲਗਾ ਰਹੇ ਹਾਂ ਤੇ ਬਾਕੀ ਜ਼ਿਆਦਾ ਹੋਲਸੇਲ ਦਾ ਕੰਮ ਤਾਂ ਟਾਈਮ ਨਹੀਂ ਲੱਗਦਾ ਜੀ ਆਪਣਾ। ਇੱਧਰ ਵੇਖੋ ਜੀ ਟੱਬ ਟੁੱਬ, ਆਹ ਵੇਖੋ ਜੇਪੀ ਦੇ, ਇਹ ਬੋਤਲਾਂ ਖਿਲਾਰੇ ਪਏ ਵੀਰ ਜੀ। ਸੰਗਤਾਂ ਦਾ ਪਿਆਰ ਇੰਨਾ ਵੀ ਆਪਣੇ ਕੋਲ ਟਾਈਮ ਨਹੀਂ ਲੱਗਦਾ। ਇਹ ਜੇਪੀ ਦੇ ਵਾਟਰ ਕੂਲਰ ਵਾਧੂ ਲੱਗੇ ਆ, ਵੱਡਾ ਅਠਾਈ ਲੀਟਰ ਦਾ, ਚਾਲੀ ਲੀਟਰ ਤੱਕ ਵਾਟਰ ਕੂਲਰ ਮਿਲ ਜਾਏਗਾ ਜੀ। ਪੰਜ ਲੀਟਰ ਤੋਂ ਲੈ ਕੇ ਚਾਲੀ ਲੀਟਰ ਤੱਕ ਵਾਟਰ ਕੂਲਰ, ਬੋਤਲਾਂ ਸਾਰੇ ਸਾਈਜ਼ ਮਿਲ ਜਾਣਗੀਆਂ। ਇਹ ਪਾਰਸ ਦੇ ਟੱਬ, ਵੈਕਟਰ ਦੇ ਟੱਬ, ਡੀਸੀ ਦੇ, ਸਾਰਾ ਕੁਝ ਮਿਲ ਜਾਏਗਾ। ਅੰਦਰ ਤਾਂ ਉੱਪਰ ਭਰੇ ਪਏ ਆ ਗੋਦਾਮ ਜੀ, ਮਹਾਰਾਜ ਦੀ ਕਿਰਪਾ ਹੈ, ਸੰਗਤਾਂ ਦੇ ਪਿਆਰ ਨਾਲ ਵਾਧੂ ਸਟਾਕ ਆ। ਇਹ ਨਹੀਂ ਕਹਿਣਾ ਆਪਾਂ ਵੀ ਖਤਮ ਹੋ ਗਿਆ ਜੀ। ਨੂੰ ਕੱਕੜ ਬਰਤਨ ਸਟੋਰ ਖੇਮਕਰਨ ਰੋਡ ਭਿੱਖੀਵਿੰਡ ਵੱਲੋਂ ਬਹੁਤ ਹੀ ਮੈਂ ਕਹਿੰਦਾ ਪਿਆਰ ਮਿਲਿਆ। ਅੱਗੇ ਦੀਵਾਲੀ ਤੇ ਵੀ, ਲੋਹੜੀ ਤੇ ਵੀ ਤੁਸੀਂ ਪਿਆਰ ਦਿੱਤਾ। ਦੁਬਾਰਾ ਫੋਨ ਆ ਰਹੇ ਸੀ ਵੀ ਗਰਮੀਆਂ ਦੀ ਆਫਰ ਲਾਓ, ਅਸੀਂ ਗਰਮੀਆਂ ਦੀ ਆਫਰ ਲਾ ਦਿੱਤੀ ਹੈ ਜੀ। ਵੇਖੋ ਤੁਸੀਂ, ਇਹ ਟੱਬ ਪਾਰਸ ਦਾ ਸਾਢੇ ਤਿੰਨ ਸੌ ਰੁਪਏ ਦਾ। ਇਸ ਤੋਂ ਬਾਅਦ ਜਿਹੜਾ ਸੱਤਰ ਲੀਟਰ ਦਾ ਚਾਰ ਸੌ ਰੁਪਏ ਦਾ ਟੱਬ ਮਿਲੇਗਾ ਇਹ ਪਾਰਸ ਦਾ ਤੁਹਾਨੂੰ। ਪਾਰਸ ਦੀ ਕੈਨੀ ਦੁੱਧ ਵਾਲੀ ਦਸ ਲੀਟਰ ਦੀ ਤਿੰਨ ਸੌ ਰੁਪਏ ਦੀ ਮਿਲੇਗੀ। ਬਾਲਟਾ ਅਠਾਰਾਂ ਨੰਬਰ ਦਾ ਇੱਕ ਸੌ ਵੀਹ ਰੁਪਏ ਦਾ ਮਿਲੇਗਾ ਜੀ। ਉਸ ਤੋਂ ਬਾਅਦ ਵੈਕਟਸ ਬ੍ਰਾਂਡ ਦਾ ਥੋੜਾ ਮਾਲ ਮਹਿੰਗਾ ਹੁੰਦਾ, ਇਹਦੀ ਗਾਰੰਟੀ ਜ਼ਿਆਦਾ ਹੈ, ਸਾਰਾ ਵੈਕਟਸ ਦਾ ਮਾਲ ਹੀ ਮਿਲੇਗਾ ਜੀ। ਉਸ ਤੋਂ ਬਾਅਦ ਆ ਜਾਓ ਜੀ, ਇਹ ਵੇਖੋ, ਇਹ ਟਾਵਲ ਸਟੈਂਡ ਮਿਲੇਗਾ ਅੱਠ ਸੌ ਰੁਪਏ ਦਾ ਸ਼ੁਰੂ ਆ, ਭਾਨੂਪ੍ਰਿਆ ਕੰਪਨੀ ਦਾ। ਉਸ ਤੋਂ ਬਾਅਦ ਸੀਬੀਐਕਸ ਦਾ ਵੇਖੋ ਜੀ, ਟਾਇਰਾਂ ਵਾਲਾ ਆ ਗਿਆ ਜੀ, ਵੱਡਾ ਪੰਜ ਫੁੱਟ ਦਾ, ਨੌ ਦਸ ਕਿਲੋ ਵਜਨ ਹੈ ਜੀ। ਇੱਕ ਇਹ ਨਵੀਂ ਆਈਟਮ ਹੋਰ ਆ ਗਈ ਜੀ, ਇਹ ਵੇਖੋ ਸੀਬੀਐਸ ਕੰਪਨੀ ਦਾ। ਇਹ ਲਾਗੇ ਵੇਖੋ ਭਾਜੀ, ਜਿੰਦਲ ਦੀ ਸਟੀਲ ਆ, ਜਿੰਦਲ ਸਟੀਲ ਤਿੰਨ ਸੌ ਚਾਰ ਨੰਬਰ, ਲਾਗੇ ਕਰਕੇ ਵਿਖਾਓ ਜੀ, ਤਿੰਨ ਸੌ ਚਾਰ ਨੰਬਰ ਜਿੰਦਲ ਦੀ ਸਟੀਲ, ਬਟਰਫਲਾਈ ਇਹਨੂੰ ਬਹੁਤ ਭਾਰਾ ਸਕੇਲ, ਦਸ ਕਿਲੋ ਨੌ ਕਿਲੋ ਵਜਨ ਇਹਦਾ ਵੀ ਹੋਏਗਾ ਜੀ। ਸੀਬੀਐਸ ਕੰਪਨੀ ਵੱਲੋਂ ਸਾਰਾ ਕੁਝ ਆਇਓ, ਆਫਰਾਂ ਤੇ ਹੀ ਦਵਾਂਗੇ ਜੀ। ਉਸ ਤੋਂ ਬਾਅਦ ਆ ਜਾਓ ਜੀ ਅੱਗੇ ਰੈਕ। ਇਹ ਰੈਕ ਭਾਂਡਿਆਂ ਵਾਲੇ ਜਿਹੜੇ ਵੀ ਹੈਗੇ ਜੀ, ਭਾਂਡੇ ਲਾਉਣ ਵਾਲੀਆਂ ਸਲਫਾਂ, ਰੈਕ ਇੱਕ ਸੌ ਸੱਤਰ ਰੁਪਏ ਕਿਲੋ ਮਿਲੇਗਾ ਤੁਹਾਨੂੰ ਰੈਕ। ਉਸ ਤੋਂ ਬਾਅਦ ਅੱਗੇ ਆ ਜਾਓ ਜੀ, ਬਾਸ ਦੇ ਟੱਪ, ਵੀ ਬੋਰਡ ਕੰਪਨੀ ਦੀਆਂ ਬੋਤਲਾਂ। ਇਹ ਵੇਖੋ ਪੰਜ ਸਲਫਾਂ ਵਾਲਾ, ਇੱਕ ਦੋ ਤਿੰਨ ਚਾਰ ਪੰਜ ਸਲਫਾਂ ਵਾਲਾ ਰੈਕ ਸਿਰਫ ਕਿੰਨੇ ਦਾ ਵੀਰ ਜੀ? ਅੱਠ ਸੌ ਰੁਪਏ ਦਾ। ਆ ਜਾਓ ਜੀ ਅੱਗੇ, ਕਵਰ ਨਾਲ ਜਾਂਦੇ, ਇਹ ਕਵਰ ਨਾਲ ਮਿਲੇਗਾ ਜੀ, ਟਾਇਰ ਨਾਲ ਜੋ। ਉਸ ਤੋਂ ਬਾਅਦ ਆ ਜਾਓ ਜੀ, ਆਫਰਾਂ ਹੀ ਆਫਰਾਂ। ਇਹ ਵੇਖੋ ਜੀ, ਨੱਬੇ ਰੁਪਏ ਦਾ ਮਾਈਕ੍ਰੋਵੇਵ ਵਾਲਾ ਥਾਲ, ਜਿੱਦਾਂ ਮਰਜ਼ੀ ਸੁੱਟੀ ਜਾਓ ਜੀ। ਆਰਓ ਵਾਲੀ ਬੋਤਲ, ਇਹ ਵੇਖੋ ਜੀ, ਕੰਟੇਨਰ ਗਰੰਟੀ ਵਾਲੇ ਲਈ ਟਾਇਟ ਸਿਰਫ ਸੌ ਰੁਪਏ ਦੀ ਜੋੜੀ। ਇਹ ਵੇਖੋ ਸੌ ਰੁਪਏ ਦੀ ਜੋੜੀ, ਇਹ ਟਾਇਟ ਕੰਟੇਨਰ ਸੌ ਦੀ। ਇਹ ਵੇਖੋ ਸੌ ਰੁਪਏ ਦੀ ਜੋੜੀ। ਆ ਲਓ ਜੀ, ਫੇਰ ਆਫਰਾਂ ਦੀਵਾਲੀ ਲੋਹੜੀ ਤੇ ਉਹੀ ਆਫਰਾਂ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ। ਵੇਖੋ ਜੀ ਗਲਾਸ ਅਨਬ੍ਰੇਕੇਬਲ, ਜਿੱਦਾਂ ਮਰਜ਼ੀ ਸੁੱਟੀ ਜਾਓ। ਆ ਜਾਓ ਜੀ, ਉਸ ਤੋਂ ਬਾਅਦ ਟਿਫਨ ਵੇਖੋ ਜੀ, ਚਾਰ ਸੌ ਰੁਪਏ ਦਾ, ਵਿੱਚੋਂ ਸਟੀਲ ਸਾਰੀ ਲੱਗੀ। ਆ ਜਾਓ ਅੱਗੇ ਆਓ ਵੀਰ ਜੀ, ਇਹ ਮਾਡਲ ਵੇਖੋ ਵਾਧੂ ਇਹਦੇ ਚ।
ਇਹ ਵੇਖੋ ਜੀ ਮਾਲ ਸਪਰਿੰਗ ਹੋਮ ਕੰਪਨੀ ਦਾ, ਜੇਪੀ ਕੰਪਨੀ ਦਾ, ਸਾਰੀ ਚਾਲੀ ਪਰਸੈਂਟ ਮਿਲ ਜੇਗੀ। ਉਸ ਤੋਂ ਬਾਅਦ ਸੀਬੀਆਈ ਪੰਜਾਹ ਪਲੱਸ। ਦੇਖੋ, ਵੀ ਬੋਰਡ ਵੀ ਚਾਲੀ ਪਰਸੈਂਟ, ਵੀ ਬੋਰਡ ਕੰਪਨੀ ਦਾ ਮਾਲ ਹੈਗਾ। ਸਾਰੀ ਬੱਚਿਆਂ ਦੀ ਬੋਤਲ ਵੇਖ ਨੌਂ ਸੌ ਮਿਲਦੀ, ਕਿੰਨੀ ਮਿਲੇਗੀ? ਨੌਂ ਸੌ ਮਿਲਦੀ, ਢਾਈ ਸੌ ਰੁਪਏ, ਚਾਲੀ ਪਰਸੈਂਟ। ਇਹ ਛੋਟੀ ਮਿਲ ਜੇਗੀ, ਇਹਦੇ ਚ ਦੂਜੇ ਮਿਲ ਜਾਣਗੇ ਪਾਣੀ ਵਾਲੀ, ਸਾਰੀ ਚਾਲੀ ਪਰਸੈਂਟ ਲੈਸ। ਐਨ ਦੇਖੋ ਜੀ, ਕੋਈ ਤਰ੍ਹਾਂ ਦਾ ਮਾਲ ਚਾਲੂ ਨਹੀਂ ਵੇਚਣਾ, ਸੇਲ ਵਾਲਾ ਲਿਆ ਆਪਣੇ ਮਿਲਣਾ ਸੌ ਰੁਪਏ ਦਾ। ਨਾਲ ਅਸਲ ਜਾਗਾ ਅਨਬ੍ਰੇਕੇਬਲ ਚੱਕੋ, ਸਿਰਫ ਸੌ ਰੁਪਏ ਦਾ। ਇਹ ਵੀ ਛੇ ਗਲਾਸ ਸੌ ਰੁਪਏ ਦਾ। ਉਸ ਤੋਂ ਬਾਅਦ ਆ ਜਾਓ ਜੀ, ਇਹ ਆਇਲ ਕੰਟੇਨਰ ਕਰਸ਼ੂ ਕੰਟਰੀ ਵਿੱਚ ਨਾ ਰੱਖੇ ਜੀ, ਇਹ ਦੋ ਰੁਪਏ ਦਾ ਰੇਟ ਥੋੜਾ ਗਰਮ ਹੱਥ ਮੈਂ ਵੇਖਣ ਵਾਲਾ ਢਾਈ ਸੌ, ਬਹੁਤ ਵਧੀਆ ਮਾਡਲ ਠੀਕ ਹੋ ਜੋ ਵੀ ਜੀ ਆਫਰ ਹੀ ਹੋਰਾਂ ਦਵਾਂਗੇ। ਰੱਸੀ ਚੌਕ ਇਹ ਸੌ ਜੋ ਦੂਜਾ ਰੱਸੀ ਵਾਲੀ ਮਿਲੇਗਾ ਸੌ ਦਾ, ਆਪਣਾ ਵੀ ਸੌ ਦਾ। ਪੀਐਨਬੀ ਦਾ ਮਾਲ ਜਿਹੜਾ ਮਰਜ਼ੀ ਲਓਗੇ ਜੀ ਪੰਜਾਹ ਪਰਸੈਂਟ, ਪੀਐਨਬੀ ਦਾ ਮਾਲ ਪੰਜਾਹ ਪਰਸੈਂਟ। ਆ ਜਾਓ ਵੀ ਜੀ ਅੱਗੇ, ਹਾਕੀ ਕੰਪਨੀ ਉੱਧਰ ਵੱਖਰੀ ਜੀ, ਵੀਹ ਪਰਸੈਂਟ ਲੈਸ ਮਿਲੇਗੀ, ਜੋ ਕਵਾਂਗੇ ਉਹ ਦਵਾਂਗੇ। ਲੋਕਾਂ ਦੀ ਸ਼ਿਕਾਇਤ ਆ ਰਹੀ ਸੀ ਕਿ ਪਤਾ ਨਹੀਂ ਅਮਰਕੋਟ ਖੇਤ ਵੱਲੋਂ ਕਿ ਵੀ ਪਾਈ ਹੈ, ਜੋ ਦੋ ਘੰਟੇ ਬਾਅਦ ਕਹਿੰਦਾ ਮਾਲ ਨਹੀਂ ਹੈਗਾ ਜੀ। ਆਪਾਂ ਬਣਾਏ ਜੀ ਵਾਲੀ ਬੋਤਲ ਆ ਜਿਹੜੀ ਸੌ ਦੀਆਂ ਤਿੰਨ ਦਿੰਦੇ ਲੋਕੀ ਬਾਜ਼ਾਰ 'ਚ, ਆਪਾਂ ਤੁਹਾਨੂੰ ਦੇਵਾਂਗੇ ਤੀਹ ਰੁਪਏ ਦੀ, ਪਰ ਜੇ ਅਸਲੀ ਲੈਣੀ ਤੇ ਫਿਰ ਇਹ ਜੋ ਇਹ ਸੌ ਰੁਪਏ ਦੀਆਂ ਦੋ ਜੋ ਕੈਲਸਨ ਕੰਪਨੀ ਦੀਆਂ। ਇਹ ਨੱਪ ਕੇ ਵੇਖੋ ਜੀ, ਇਹ ਲਿਫਦੀ ਨਹੀਂ ਬੋਤਲ, ਇਹ ਲਿਫਦੀ ਜੋ। ਸਸਤਾ ਮਾਲ, ਸੱਤਰਾਂ ਦੀਆਂ ਛੇ ਬੋਤਲਾਂ ਅਸੀਂ ਨਹੀਂ ਬੋਤਲ ਵੇਚਦੇ, ਉਹ ਵੀ ਵਧੀਆ ਦਵਾਂਗੇ ਜੀ। ਕੰਪਨੀ ਦੀਆਂ ਬੋਤਲਾਂ ਸੌ ਡੇਢ ਸੌ ਰੁਪਏ ਦੀਆਂ ਬੋਤਲਾਂ ਛੇ। ਉਸ ਤੋਂ ਬਾਅਦ ਇਹ ਚੋਪਰ ਵੇਖੋ ਜੀ। ਇਹ ਵੀਰ ਜੀ ਲੱਸੀ ਵਾਲਾ ਵੀ ਦੂਜਾ ਵੀ ਆ, ਸਾਢੇ ਤਿੰਨ ਸੌ ਚਾਰ ਸੌ ਦਾ ਬਾਜ਼ਾਰ 'ਚ ਵਿਕਦਾ, ਸਿਰਫ ਦੋ ਸੌ ਰੁਪਏ ਦਾ ਦਵਾਂਗੇ। ਇੱਕ ਛੇ ਦੋ ਹਜ਼ਾਰ ਚੌਵੀ ਤੱਕ ਕੱਕੜ ਬਰਤਨ ਸਟੋਰ, ਖੇਮਕਰਨ ਰੋਡ, ਭਿੱਖੀਵਿੰਡ ਤੇ ਆਉਣਾ ਪੈਣਾ ਤੁਹਾਨੂੰ ਜੀ। ਕੱਕੜ ਬਰਤਨ ਸਟੋਰ, ਖੇਮਕਰਨ ਰੋਡ, ਭਿੱਖੀਵਿੰਡ। ਇਹ ਕੱਚ ਦੇ ਗਲਾਸ ਵੇਖੋ ਜੀ, ਡਿਜ਼ਾਈਨ ਹੋਰ ਹੀ ਮਿਲ ਜਾਣਗੇ, ਛੇ ਪੀਸ ਬਾਕਸ ਪੈਕਿੰਗ, ਸਿਰਫ ਸੌ ਰੁਪਏ ਦੇ ਛੇ ਪੀਸ, ਸੌ ਰੁਪਏ ਦੇ ਛੇ। ਉਸ ਤੋਂ ਬਾਅਦ ਬਾਕੀ ਵੀ ਜਿਹੜੇ ਮਰਜ਼ੀ ਭਾਂਡੇ, ਸਟੀਲ ਦੇ, ਸਿਲਵਰ ਦੇ, ਪਿੱਤਲ ਦੇ ਭਾਂਡੇ ਹੈਗੇ ਆਪਣੇ ਕੋਲ ਜੀ, ਤਾਂਬੇ ਦੇ, ਜਿਹੜੇ ਵੀ ਭਾਂਡੇ ਚਾਹੀਦੇ ਹੋਣਗੇ ਤੁਹਾਡੇ ਕੋਲ ਆਉਣਾ ਕਿੱਥੇ ਪੈਣਾ? ਕੱਕੜ ਬਰਤਨ ਸਟੋਰ, ਖੇਮਕਰਨ ਰੋਡ, ਭਿੱਖੀਵਿੰਡ। ਤੀਹ ਪਰਸੈਂਟ ਇਸ ਤੇ ਮਿਲੂਗੀ। ਵੇਖੋ ਇੱਧਰ ਸ਼ੀਸ਼ਾ ਵਿੱਚ ਉਹ ਬਾਅਦ ਸਾਰਾ ਮਾਲ ਬ੍ਰੇਕੇ ਵਾਲੇ ਦੀਵਾਲੀ ਦਿੱਤੇ, ਅੱਜ ਦਾ ਵਾਰ ਫਿਰ ਸ਼ੁਰੂ ਜਿੰਨੇ ਵਾਲਾ ਚੀਜ਼ ਰੇਂਜ ਵਧੀਆ ਵਧੀਆ ਹੈਗੀ ਹੈ ਜੀ। ਉਸ ਤੋਂ ਬਾਅਦ ਦੇਖੋ ਦੋ ਆਈਟਮ ਜੋ ਮਰਜ਼ੀ। ਹਾਂਜੀ, ਵੇਖੋ ਜੀ ਸਰ ਜੀ, ਆ ਨਵਾਂ ਕੱਕੜ ਬਰਤਨ ਸਟੋਰ ਤੇ ਸਕੀਮ ਆਈ ਆ। ਕੱਕੜ ਬਰਤਨ ਸਟੋਰ, ਖੇਮਕਰਨ ਰੋਡ, ਭਿੱਖੀਵਿੰਡ। ਇਨਫਰਾਰੈਡ ਹੈਗਾ ਇਹ, ਮੈਟਲ ਬੋਡੀ, ਕੇ ਸਟਾਰ ਸੂਰਿਆ ਦਾ, ਅਠਾਰਾਂ ਸੌ ਰੁਪਏ ਦਾ ਹੀਟਰ ਹੈ, ਪੱਚੀ ਸੌ ਤਿੰਨ ਹਜ਼ਾਰ ਦਾ ਬਾਜ਼ਾਰ 'ਚ ਮਿਲਦਾ ਜੀ, ਅਠਾਰਾਂ ਸੌ ਰੁਪਏ ਦਾ ਲੱਗੇਗਾ। ਨਾਲ ਆਫਰ ਇੱਕ ਹੋਰ ਤਵਾ ਫ੍ਰੀ ਨਾਲ ਦੋ ਸੌ ਰੁਪਏ ਦਾ।